ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਬਰੇਟਾ ਗਊਸ਼ਾਲਾ ਜੋ ਰੇਲਵੇ ਫਾਟਕ ਕੋਲੇ ਵੱਡੀ ਗਊਸ਼ਾਲਾ, ਉਹਦੇ ਵਿੱਚ ਗਊਆਂ ਵਾਸਤੇ ਬਰੇਟਿਆਂ ਦੇ ਕਿਸੇ ਸੇਠ ਨੇ ਬਹੁਤ ਵੱਡੀ ਸੇਵਾ, ਛੇ ਟਰਾਲੀਆਂ ਤੂੜੀ ਦੀ ਸੇਵਾ ਕੀਤੀ ਹੈ ਤੇ ਭਾਵੇ ਦੇ ਸੇਵਾਦਾਰ ਮੂਹਰੇ ਲੱਗੇ ਹੋਏ ਆ ਭੋਲਾ ਸਿੰਘ ਮੈਂਬਰ।
ਬਰੇਟਾ ਗਊਸ਼ਾਲਾ ਸੇਠ ਨੇ
ਆਓ ਉਹਨਾਂ ਕੋਲੋਂ ਆਪਾਂ ਸਾਰੀ ਗੱਲਬਾਤ ਪੁੱਛਦੇ ਹਾਂ ਜੀ। ਹਾਂਜੀ ਭੋਲਾ ਸਿੰਘ ਮੈਂਬਰ ਜੀ, ਦੱਸੋ ਜੀ।
ਹਾਂਜੀ, ਛੇ ਟਰਾਲੀਆਂ ਤਾਰ ਗਿਆ ਜੀ ਅੱਜ।
ਹਾਂਜੀ, ਹੋਰ ਹੋਰ ਕਿਹੜੇ ਕਿਹੜੇ ਸੇਵਾਦਾਰਾਂ ਵੱਲੋਂ?
ਹਾਂਜੀ। ਹੋਰ ਬਾਰਾਂ ਟਰਾਲੀਆਂ ਹੋਰ ਆ ਰਹੀਆਂ ਜੀ।
ਅੱਛਾ ਜੀ,
ਦਬਾ ਦਬ ਚਕਾਣੀ ਹੈ ਛੇਤੀ।
ਕਿਹੜੇ ਕਿਹੜੇ ਪਿੰਡਾਂ ਵਿੱਚੋਂ ਸੇਵਾਦਾਰ ਨੇ?
ਪਿੰਡ ਆਪਣੀ ਪਿੰਡ ਕੱਲੇ ਭਾਵੀ ਕੀ ਸੇਵਾ ਜੀ ਆ ਵੀਹ ਟਰਾਲੀਆਂ ਕੀ।
ਅੱਛਾ ਜੀ, ਆਹ ਦੇਖੋ ਜੀ, ਬਹੁਤ ਵੱਡੀ ਸੇਵਾ ਹੈ ਜੀ।
ਹਾਂਜੀ।
ਭੋਲਾ ਸਿੰਘ ਮੈਂਬਰ ਅੱਗੇ ਹੋ ਕੇ ਸੇਵਾ ਗਊਆਂ ਵਾਸਤੇ ਇਹ ਕਰ ਰਹੇ ਨੇ ਜੀ। ਸਾਰੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਤੂੜੀ ਗਊਆਂ ਵਾਸਤੇ ਦਾਨ ਕਰੋ ਜੀ।
ਹਾਂ, ਵੱਧ ਤੇ ਵੱਧ ਤੂੜੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਖਾਲਸਾ ਕੀ ਫਤਿਹ।